ਕੱਲ ਸ਼ਾਮ ਨੂੰ ਡਰਾ ਨਿਕਲ ਜਾਣਾ ਜੀ। ਇੱਕ ਨਹੀਂ, ਦੋ ਨਹੀਂ, ਤਿੰਨ ਡਰਾ ਇਕੱਠੇ ਨਿਕਲਣੇ। ਜਮਾ ਫ੍ਰੀ ਚ ਦੇਣੀ ਆ ਤੇ ਨਾਲ ਜੀਪ ਵੀ ਜਮਾ ਫ੍ਰੀ ਚ ਆ। ਕੱਲ ਸ਼ਾਮ ਨੂੰ ਪੜਾਕਾ ਪੈ ਜਾਣਾ, ਫੋਨ ਚੱਕ ਲਓ, ਟਿਕਟਾਂ ਪਾ- ਤੇ ਪਹਿਲੇ ਇਨਾਮ ਦੇ ਵਿੱਚ ਥਾਰ ਆ, ਫੋਰ ਬਾਈ ਫੋਰ ਟਰੈਕਟਰ ਲੈ ਜਾਓ ਤੇ ਇੱਕ ਨੰਬਰ ਨੋਟ ਕਰ ਲਿਓ ਸਭ ਤੋਂ ਪਹਿਲਾਂ, ਕਿਉਂਕਿ ਟਾਈਮ ਬਹੁਤ ਘੱਟ ਰਹਿ ਗਿਆ।
ਹਾਂ।
ਕੱਲ ਸ਼ਾਮ ਨੂੰ ਡਰਾ ਨਿਕਲ ਜਾਣਾ। ਪਚਾਨਵੇਂ ਜ਼ੀਰੋ ਦਸ ਉਨੱਤੀ ਇੱਕ ਸੌ ਇਕਿਆਸੀ।
ਪੰਜ ਸੌ ਦੇ ਤਿੰਨ ਕੂਪਨ ਬਾਈ।
ਪੰਜ ਸੌ ਦੇ ਤਿੰਨ, ਹਜ਼ਾਰ ਦੇ ਦਸ ਆ, ਦੋ ਹਜ਼ਾਰ ਦੇ ਪੱਚੀ ਆ, ਪੰਜ ਹਜ਼ਾਰ ਦੇ ਪਚੱਤਰ ਕੂਪਨ ਮਿਲ ਜਾਣਗੇ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਪਿੰਡ ਬਾਜੇਵਾਲਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਕੱਲ ਸ਼ਾਮ ਨੂੰ ਡਰਾ ਨਿਕਲ ਜਾਣਾ ਜੀ। ਇੱਕ ਨਹੀਂ, ਦੋ ਨਹੀਂ, ਤਿੰਨ ਡਰਾ ਇਕੱਠੇ ਨਿਕਲਨੇ ਆ। ਤਿੰਨ ਨਿਕਲਣੇ ਆ ਵੀ ਸੰਦੀਪ?
ਹਾਂ ਹਾਂ ਬਾਈ, ਤਿੰਨ ਡਰਾ ਕੱਢਾਂਗੇ ਬਾਈ ਸ਼ਾਮ ਨੂੰ ਪੰਜ ਵਜੇ।
ਤੇ ਵੱਡੇ ਡਰਾ ਦੇ ਵਿੱਚ ਕਿਹੜੇ ਕਿਹੜੇ ਨਾਮ ਆ? ਪਹਿਲਾਂ ਉਹਤੇ ਪਾ ਜਾਣਨਾ।
ਪਹਿਲੇ ਨਾਮ 'ਚ ਬਾਈ ਥਾਰ ਹੈ ਆਪਣੀ, ਤੇ ਥਾਰ ਦੀ ਚੁਆਇਸ ਚ ਇੱਧਰ ਝੋਟਾ ਖੜਾ ਬਾਈ ਨਿਊ ਹਾਲੈਂਡ ਛੱਤੀ ਦੀ ਫੋਰ ਬਾਈ ਫੋਰ।
ਹਾਂਜੀ, ਫੋਰ ਬਾਈ ਫੋਰ ਟਰੈਕਟਰ ਆ ਜੀ ਤੇ ਪਹਿਲੇ ਇਨਾਮ ਦੇ ਵਿੱਚ ਥਾਰ ਆ, ਫੋਰ ਬਾਈ ਫੋਰ ਟਰੈਕਟਰ ਲੈ ਜਾਓ ਤੇ ਇੱਕ ਨੰਬਰ ਨੋਟ ਕਰ ਲਿਓ ਸਭ ਤੋਂ ਪਹਿਲਾਂ, ਕਿਉਂਕਿ ਟਾਈਮ ਬਹੁਤ ਘੱਟ ਰਹਿ ਗਿਆ।
ਹਾਂ।
ਕੱਲ ਸ਼ਾਮ ਨੂੰ ਡਰਾ ਨਿਕਲ ਜਾਣਾ। ਪਚਾਨਵੇਂ ਜ਼ੀਰੋ ਦਸ ਉਨੱਤੀ ਇੱਕ ਸੌ ਇਕਿਆਸੀ।
ਪੰਜ ਸੌ ਦੇ ਤਿੰਨ ਕੂਪਨ ਬਾਈ।
ਪੰਜ ਸੌ ਦੇ ਤਿੰਨ, ਹਜ਼ਾਰ ਦੇ ਦਸ ਆ, ਦੋ ਹਜ਼ਾਰ ਦੇ ਪੱਚੀ ਆ, ਪੰਜ ਹਜ਼ਾਰ ਦੇ ਪਚੱਤਰ ਕੂਪਨ ਮਿਲ ਜਾਣਗੇ।
ਹਾਂਜੀ,
ਫੋਨ ਚੱਕ ਲਓ, ਟਿਕਟਾਂ ਪਾ ਲਓ ਮਿੱਤਰੋ। ਤੇ ਦੂਜੇ ਇਨਾਮ 'ਚ ਫੋਰਡ ਆ।
ਦੂਜੇ ਨਾਮ 'ਚ ਬਾਈ ਫੋਰਡ ਹੈ, ਫੋਰਡ ਦੀ ਚੁਆਇਸ ਵੀ ਬੁਲਟ ਹੈ।
ਠੀਕ ਹੈ, ਇਹਦੇ 'ਚ ਵੀ ਬੁਲਟ ਆ ਤੇ ਬੁਲਟ ਦੋ ਕਿਵੇਂ ਖੜੇ ਆ?
ਹਾਂ, ਇਹ ਵੀਰੇ ਇੱਕ ਜਿਹੜਾ ਆਪਣੇ ਸਪੈਸ਼ਲ ਮਿਨੀ ਡਰਾ ਡਰਾ ਰੱਖਿਆ ਹੋਇਆ, ਜੇ ਕਿਸੇ ਨੇ ਜੀਪ ਨਹੀਂ ਲੈਣੀ ਤਾਂ ਬੁਲਟ ਲਿਜਾ ਸਕਦਾ ਸੈਕਿੰਡ ਹੈਂਡ।
ਹਾਂਜੀ, ਠੀਕ ਆ, ਉਹਨੂੰ ਵੀ ਬੁਲਟ ਆ। ਤੇ ਜੀਪ ਦੇ ਕੂਪਨ ਮਿੱਤਰੋ, ਜੇ ਹਜ਼ਾਰ ਦੇ ਟਿਕਟਾਂ ਲੈਂਦੇ ਹੋ ਤਾਂ ਹਜ਼ਾਰ ਦੇ ਦੋ ਕੂਪਨ ਜੀਪ ਦੇ ਫ੍ਰੀ ਮਿਲਣਗੇ ਤੇ ਦੋ ਹਜ਼ਾਰ ਦੇ ਪੰਜ ਜੀਪ ਵਾਲੇ ਮਿਲਣਗੇ।
ਹਾਂ ਜੀ ਜੀ,
ਜਿਵੇਂ ਹੁਣ ਡਰਾ ਤੁਹਾਨੂੰ ਦੱਸਤਾ, ਮੇਨ ਡਰਾ ਦੇ ਵਿੱਚ ਇੱਕ ਸੌ ਇੱਕ ਨਾਮ ਆ ਤੇ ਮਿਨੀ ਡਰਾ ਉਹਦੇ ਵਿੱਚ ਹੀ ਗਿਆਰਾਂ ਨਾਮ ਆ ਤੇ ਇੱਕ ਸਪੈਸ਼ਲ ਮਿਨੀ ਆ, ਉਹਦੇ ਚ ਜੀਪ ਆ ਇੱਧਰ ਖੜੀ।
ਟੋਟਲ ਇੱਕ ਸੌ ਤੇਰਾਂ ਨਾਮ ਕੱਢਣੇ ਆ ਬਾਈ ਆਪਾਂ ਕੱਲ
ਇੱਕ ਸੌ ਤੇਰਾਂ ਨਾਮ ਆ। ਤੇ ਆਹ ਜਿਹੜੀ ਸਕੂਟਰੀ ਆ ਮਿੱਤਰੋ ਇਲੈਕਟ੍ਰਿਕ, ਇਹਦਾ ਜਮਾ ਫ੍ਰੀ ਚ ਦੇਣੀ ਆ ਤੇ ਨਾਲ ਜੀਪ ਵੀ ਜਮਾ ਫ੍ਰੀ ਚ ਆ। ਕੱਲ ਸ਼ਾਮ ਨੂੰ ਪੜਾਕਾ ਪੈ ਜਾਣਾ, ਫੋਨ ਚੱਕ ਲਓ, ਟਿਕਟਾਂ ਪਾ ਲਓ, ਡਰਾ ਡੇਰੇ 'ਚ ਹੀ ਨਿਕਲੂ ਜੀ।
ਇਸੇ ਜਗ੍ਹਾ ਤੇ ਬਾਈ ਲਾਈਵ ਡਰਾ ਨਿਕਲੂਗਾ, ਸੰਗਤ ਦੀ ਹਾਜ਼ਰੀ ਦੇ ਵਿੱਚ ਕੱਢਾਂਗੇ।
ਸੰਗਤ ਦੀ ਹਾਜ਼ਰੀ ਦੇ ਵਿੱਚ ਸ਼ਾਮ ਨੂੰ ਪੰਜ ਵਜੇ ਮਿੱਤਰੋ।
ਘੱਟੋ ਘੱਟ ਬਾਈ ਚਾਲੀ ਪੰਜਾਹ ਚੈਨਲ ਲਾਈਵ ਕਰਨਗੇ ਇਹ ਡਰਾ ਨੂੰ ਆਪਣੇ ਨੂੰ।
ਠੀਕ ਹੈ, ਚਾਲੀ ਤੋਂ ਪੰਜਾਹ ਚੈਨਲਾਂ ਤੇ ਲਾਈਵ ਚੱਲੂਗਾ। ਵੀਰਾਂ ਦਾ ਕੰਟੈਕਟ ਨੰਬਰ ਆ, ਨੋਟ ਕਰ ਲਿਓ ਬਸ, ਪਚਾਨਵੇਂ ਜ਼ੀਰੋ ਦਸ ਉਨੱਤੀ ਇੱਕ ਸੌ ਇਕਿਆਸੀ। ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ, ਪੰਜ ਕੁ ਮਿੰਟ ਦੇ ਵਿੱਚ ਵਿੱਚ ਤੁਹਾਨੂੰ ਟਿਕਟਾਂ ਮਿਲ ਜਾਣਗੀਆਂ। ਸਾਰਾ ਸੇਵਾ ਦਾ ਕੰਮ ਆ ਮਿੱਤਰੋ, ਡੇਰੇ ਦਾ ਕੰਮ ਆ। ਪਾ ਲਓ ਕੂਪਨ ਕਿਰਾ, ਕਰ ਦਿਓ ਸ਼ੇਅਰ ਦੱਬ ਕੇ। ਧੰਨਵਾਦ ਜੀ।